ਅੰਦਰ ਬਿਠਾ ਦੇ। ਪੂਰੇ ਬੈਠ।
ਸਰ ਜਾਏਗਾ।
ਸਮਾਨ ਫੜ ਕੇ ਦਿਖਾ ਦਿਓ।
ਠੀਕ ਹੈ, ਤੋ ਕਰੀਏ ਜੀ ਸ਼ੁਰੂ।
ਹਾਂਜੀ, ਜੀ।
Explain to give my own version first of all.
ਤੁਸੀਂ ਪਹਿਲੇ ਆਪ।
ਹਾਂ, ਠੀਕ ਹੈ ਜੀ। ਸੋ ਪਿਛਲੇ ਕੋਈ ਸਮੇਂ ਤੋਂ ਡਿਸਟ੍ਰਿਕਟ ਹੋਇਆ ਸੀਗਾ, ਸੋ ਇਸ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਪੈਸ਼ਲ ਕੈਂਪੇਨ ਸ਼ੁਰੂ ਕੀਤੀ ਸੀਗੀ ਪੁਲਿਸ ਪਾਰਟੀ, ਜਿਹਦੇ ਚ ਐਸਐਚਓ ਡੇਰਾਬੱਸੀ ਔਰ ਐਸਐਚਓ ਲਾਲੜੂ ਨੇ ਜੁਆਇੰਟ ਨਾਕਾ ਲਾਇਆ ਹੋਇਆ ਸੀਗਾ। ਕਲਪ੍ਰਿਟਸ ਨੂੰ ਓਵਰਪਾਵਰ ਕੀਤਾ ਔਰ ਓਵਰਪਾਵਰ ਕਰਕੇ ਇਹ ਪੁੱਛਗਿੱਛ ਕੀਤੀ ਗਈ, ਫਰਾਰ ਹੋ ਗਿਆ, ਜਿਹਦੇ ਮਗਰ ਅਸੀਂ ਹੌਟ ਚੇਸ ਕਰ ਰਹੇ ਹਾਂ ਔਰ ਸਾਨੂੰ ਉਮੀਦ ਵੀ ਵਿਸ਼ਵਾਸ ਹੈ ਕਿ ਅਸੀਂ ਬਹੁਤ ਜਲਦ ਇਹਨੂੰ ਵੀ ਫੜ ਲਵਾਂਗੇ। ਇਹਨਾਂ ਨੂੰ ਅਸੀਂ ਅਰੈਸਟ ਕੀਤਾ ਔਰ ਅਰੈਸਟ ਕਰਕੇ ਸਨੈਚਿੰਗ ਕਰਨ ਦੇ ਵਾਸਤੇ ਗੋਲਡ ਦੀ ਔਰ ਕੈਸ਼ ਦੀ, ਉਹ ਵੈਪਨਸ ਅਸੀਂ ਰਿਕਵਰ ਕਰ ਲਏ ਆ, ਜਿਹੜਾ ਮੋਟਰ ਔਰ ਜਿਹੜਾ ਸੋਨਾ ਸਨੈਚ ਕੀਤਾ ਗਿਆ ਸੀਗਾ, ਉਸ ਦੇ ਸਬਸਟੈਂਸ਼ੀਅਲ ਅਮਾਉਂਟ ਅਸੀਂ ਜਿਹੜੀ ਇਹਨਾਂ ਨੇ ਮੁੱਲਾਂਪੁਰ ਗਰੀਬਦਾਸ ਤੋਂ ਖੋਹੀ ਸੀਗੀ, ਉਹ ਮੇਜਰ ਬ੍ਰੇਕ ਥਰੂ ਲੀਡ ਮਿਲਣ ਦੀ ਸਾਨੂੰ ਪ੍ਰਬਲ ਸੰਭਾਵਨਾ ਹੈਗੀ ਹੈ। ਔਰ ਹੋਰ ਵੀ ਇਹ ਜਿਹੜੇ ਦੋਸ਼ੀ ਹੈਗੇ ਨੇ, ਜਿਹੜਾ ਪਹਿਲਾ ਮੁਜਰਮ ਹੈਗਾ ਆ ਜਗਦੀਪ ਸਿੰਘ ਬਿੱਲਾ ਆ, ਉਹਦੇ ਖਿਲਾਫ ਦੋ ਮੁਕੱਦਮੇ ਦਰਜ ਹੈ। ਇਹ ਸਾਰੇ ਮੁਕੱਦਮੇ ਲਗਭਗ 382 ਦੇ, 392 ਦੇ, ਇਸੇ ਨੌਈਅਤ ਦੇ। ਇਹਨਾਂ ਚ ਹੋਰ ਵੀ ਬੰਦੇ ਹੈਗੇ ਜੀ। ਇਹ ਐਕਚੁਅਲੀ ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀਗੀ ਕਿ ਇਹ ਵਾਰਦਾਤ ਇੱਕ ਜਾਂ ਦੋ ਬੰਦੇ ਪਹਿਲੇ ਹੁੰਦੇ ਸੀ ਕਾਮਨ, ਇੱਕ ਅੱਧਾ ਬੰਦਾ ਹੋਰ ਐਡ ਅਪ ਔਨ ਕਰ ਲੈਂਦੇ ਸੀਗੇ।
Put our maximum thrust ਇਹ ਸੀਗਾ।
ਇੱਕ ਭਾਜੀ ਪਹਿਲਾਂ ਵੀ ਨਾਮ ਆ ਰਿਹਾ ਸੀ ਚੰਦੂ ਦਾ, ਰਾਜਸਥਾਨ ਤੋਂ।
ਲਓ ਜੀ, ਮਾਈਕ ਉੱਪਰ ਕਰ ਲਾ ਲਓ। Is it all right ਜੀ?
ਸਰ, ਮੋਹਾਲੀ ਪੁਲਿਸ ਨੂੰ ਜਿਹੜੀ ਲੁੱਟ ਦੀਆਂ ਵਾਰਦਾਤਾਂ 'ਚ ਬ੍ਰੇਕ ਥਰੂ ਮਿਲੀ ਆ, ਉਹਦੇ ਬਾਰੇ?
ਹਾਂਜੀ, ਪਿਛਲੇ ਲਗਭਗ 3 ਕੁ ਮਹੀਨਿਆਂ ਤੋਂ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਦੋ ਵਾਰਦਾਤਾਂ ਸੁਨਿਆਰਿਆਂ ਤੋਂ ਗਨ ਪੁਆਇੰਟ ਤੇ ਖੋਹ ਦੀਆਂ ਹੋਈਆਂ ਸੀਗੀਆਂ। ਉਹਨਾਂ ਵਾਰਦਾਤਾਂ ਦੇ ਮੱਦੇਨਜ਼ਰ ਅਸੀਂ ਪੁਲਿਸ ਵੱਲੋਂ ਬਹੁਤ ਮੁਸਤੈਦੀ ਵਧਾਈ ਹੋਈ ਸੀਗੀ ਔਰ ਚੈਕਿੰਗ ਬਹੁਤ।